ਸਭ ਤੋਂ ਪਹਿਲਾਂ ਤਾਂ ਪ੍ਰੈਸ ਰਾਹੀਂ ਸਤਿਗੁਰੂ ਨਾਨਕ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ ਭਗਵਾਨ ਬਾਬਾ ਸ੍ਰੀ ਚੰਦ ਸਾਹਿਬ ਜੀ ਦੇ ਪਾਵਨ ਪਵਿੱਤਰ ਤਪ ਸਥਾਨ, ਉਹ ਤਪ ਸਥਾਨ ਜਿੱਥੇ ਸਤਿਗੁਰਾਂ ਨੇ ਬੜੀਆਂ ਬਖਸ਼ਿਸ਼ਾਂ ਕੀਤੀਆਂ, ਸੰਗਤਾਂ ਦੀਆਂ ਝੋਲੀਆਂ ਭਰਨੀਆਂ, ਉਸ ਅਸਥਾਨ ਦੇ ਦਰਸ਼ਨ ਕਰ ਰਹੀਆਂ ਗੁਰੂ ਰੂਪ ਸਾਧ ਸੰਗਤ ਜੀਓ, ਹਾਜ਼ਰੀ ਲਵਾਈਏ ਸਤਿਗੁਰਾਂ ਦੇ ਚਰਨਾਂ 'ਚ, ਪਿਆਰ ਨਾਲ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਨੂੰ ਬੇਨਤੀ ਹੈ, ਉਹ ਪਾਵਨ ਸਥਾਨ ਹੈ ਜਿਹਦੇ ਆਪ ਦਰਸ਼ਨ ਕਰ ਰਹੇ ਹੋ, ਜਿੱਥੇ ਸਤਿਗੁਰ ਨਾਨਕ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ ਭਗਵਾਨ ਬਾਬਾ ਸ੍ਰੀ ਚੰਦ ਸਾਹਿਬ ਜੀ ਨੇ ਆਪ ਤਪ ਕਰਕੇ ਸੰਗਤ ਨੂੰ ਤਾਰਿਆ, ਨਗਰ ਨੂੰ ਵਸਾਇਆ, ਆਪਣੇ ਸੇਵਕਾਂ ਦੀਆਂ ਝੋਲੀਆਂ ਭਰਨੀਆਂ। ਇਸ ਸਥਾਨ ਉੱਪਰ ਹਰ ਮਹੀਨੇ ਸੰਗਤਾਂ ਦੇ ਸਹਿਯੋਗ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛਤਰ ਛਾਇਆ ਹੇਠ ਪੂਰਨਮਾਸ਼ੀ ਦਾ ਦਿਹਾੜਾ ਮਨਾਇਆ ਜਾਂਦਾ ਹੈ। ਅੱਜ ਵੀ ਪੂਰਨਮਾਸ਼ੀ ਦਾ ਦਿਹਾੜਾ ਮਨਾਇਆ ਗਿਆ। ਸੰਗਤਾਂ ਨੇ ਦੂਰ ਦੁਰਾਡੇ ਤੋਂ ਆ ਕੇ ਬਾਬਾ ਸ੍ਰੀ ਚੰਦ ਸਾਹਿਬ ਜੀ ਦੀਆਂ ਖੁਸ਼ੀਆਂ ਲਈਆਂ, ਉਹਨਾਂ ਦੀਆਂ ਹਾਜ਼ਰੀਆਂ ਭਰੀਆਂ, ਅਰਦਾਸਾਂ ਬੇਨਤੀਆਂ ਕੀਤੀਆਂ, ਸਤਿਗੁਰਾਂ ਨੇ ਉਹਨਾਂ ਦੀਆਂ ਝੋਲੀਆਂ ਭਰੀਆਂ, ਅਖੰਡ ਪਾਠ ਸਾਹਿਬ ਕਰਵਾਏ ਗਏ। ਅੱਜ ਉਹਨਾਂ ਦੀ ਸੰਪੂਰਨਤਾ ਵੀ ਹੋਈ ਹੈ। ਪਾਠ ਪਰਿਵਾਰ ਵੱਲੋਂ ਸੀ, ਜਿਨ੍ਹਾਂ ਦੀ ਸਤਿਗੁਰ ਨੇ ਝੋਲੀ ਭਰ ਕੇ ਪੁੱਤਰ ਬਖਸ਼ਿਸ਼ ਕੀਤਾ ਸੀ, ਉਹਨਾਂ ਨੇ ਸ਼ੁਕਰਾਨੇ ਵੱਲੋਂ ਅੱਜ ਪਾਠ ਵੀ ਕਰਾਏ ਸੀ। ਅਰਦਾਸ ਹੈ ਸਤਿਗੁਰੂ ਸਭ ਦੀਆਂ ਝੋਲੀਆਂ ਭਰਨ, ਖੁਸ਼ੀਆਂ ਖੇੜੇ ਬਖਸ਼ਿਸ਼ ਕਰਨ।
ਬਾਬਾ ਜੀ, ਕਿੰਨੇ ਸਾਲਾਂ ਤੋਂ ਇੱਥੇ ਪੁੰਨਿਆ ਦਾ ਦਿਹਾੜਾ ਮਨਾਇਆ ਜਾ ਰਿਹਾ, ਮੇਲਾ ਮਨਾਇਆ ਜਾ ਰਿਹਾ?
ਸੰਗਤ ਜੀ, ਇਹ ਕਾਫੀ ਲੰਬਾ ਸਮਾਂ ਹੋ ਗਿਆ ਹੈ। 2016 ਤੋਂ ਇਸ ਸਥਾਨ ਦੀ ਜਿਹੜੀ ਸੀਗੀ ਸੇਵਾ ਸ਼ੁਰੂ ਹੋਈ ਸੀ, ਉਦੋਂ ਤੋਂ ਹੀ ਇਹ ਜਿਹੜੀ ਪੂਰਨਮਾਸ਼ੀ ਦਾ ਦਿਹਾੜਾ ਜਿਹੜਾ ਨਾ ਹਰ ਮਹੀਨੇ ਮਨਾਇਆ ਜਾ ਰਿਹਾ ਹੈ। ਇਸ ਸਥਾਨ ਦੇ ਮੁੱਖ ਸੇਵਾਦਾਰ ਬਾਬਾ ਮਨਜੀਤ ਸਿੰਘ ਜੀ ਬੇਦੀ, ਗੁਰੂ ਨਾਨਕ ਸਾਹਿਬ ਦੀ 16ਵੀਂ ਪੀੜ੍ਹੀ, ਉਹਨਾਂ ਦੀ ਜਿਹੜੀ ਨਾ ਰਹਿਨੁਮਾਈ ਹੇਠ, ਉਹਨਾਂ ਦੇ ਜਿਹੜੇ ਆ ਪ੍ਰਬੰਧ ਹੇਠ, ਜਿਹੜੇ ਸੁਚੱਜੇ ਪ੍ਰਬੰਧ ਹੇਠ ਪੂਰਨਮਾਸ਼ੀ ਦਿਹਾੜਾ ਹਰ ਮਹੀਨੇ ਮਨਾਇਆ ਜਾਂਦਾ ਹੈ। ਸੰਗਤਾਂ ਹਾਜ਼ਰੀ ਭਰਦੀਆਂ ਨੇ, ਖੁਸ਼ੀਆਂ ਪ੍ਰਾਪਤ ਕਰਦੀਆਂ ਨੇ ਜੀ।
ਬਾਬਾ ਜੀ, ਕਿੱਥੋਂ ਕਿੱਥੋਂ ਸੰਗਤ ਆ ਰਹੀ ਹੈ?
ਸੰਗਤਾਂ ਦੂਰ ਦੁਰਾਡੇ ਤੋਂ ਆਉਂਦੀਆਂ ਨੇ ਜੀ। ਦੇਖੋ, ਜਿਨ੍ਹਾਂ ਦੀ ਮਨੋਕਾਮਨਾ ਪੂਰਨ ਹੁੰਦੀ ਹੈ, ਜਿਨ੍ਹਾਂ ਦੀ ਆਸ ਮੁਰਾਦ ਸਤਿਗੁਰੂ ਜੀ ਪੂਰੀ ਕਰਦੇ ਨੇ, ਉਹ ਸੰਗਤਾਂ ਹਰ ਮਹੀਨੇ ਆ ਕੇ ਇੱਥੇ ਨਤਮਸਤਕ ਹੁੰਦੀਆਂ ਨੇ।
ਜੀ ਜੀ
ਚਾਹੇ ਮੋਗੇ ਤੋਂ ਆਉਣ, ਚਾਹੇ ਫਿਰੋਜ਼ਪੁਰ ਤੋਂ ਆਉਣ, ਅੰਬਾਲੇ ਤੋਂ ਆਉਣ, ਦਿੱਲੀ ਤੋਂ ਆਉਣ, ਸੰਗਤਾਂ ਦੂਰ ਦੁਰਾਡੇ ਤੋਂ ਆਉਂਦੀਆਂ ਨੇ, ਇੱਥੇ ਸਤਿਗੁਰ ਦਾ ਸ਼ੁਕਰਾਨਾ ਕਰਦੀਆਂ ਨੇ, ਹੋਰ ਖੁਸ਼ੀਆਂ ਲਈ ਅਰਦਾਸਾਂ ਕਰਦੀਆਂ ਨੇ, ਸਤਿਗੁਰੂ ਪੂਰੀਆਂ ਕਰਦੇ ਨੇ ਜੀ।
ਜੋ ਅੱਜ ਦੇ ਹਾਲਾਤ ਬਣੇ ਬਾਬਾ ਜੀ ਇਹ ਭਾਰਤ ਪਾਕਿਸਤਾਨ ਦੇ, ਉਹਦੇ ਬਾਰੇ ਅਰਜ਼ ਕਰੋ ਕਿ ਦੁਬਾਰਾ ਨਾ ਬਣੇ।
ਦੇਖੋ, ਸਾਡੀ ਤਾਂ ਸੰਗਤ ਵਿੱਚ ਸਤਿਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਹਮੇਸ਼ਾ ਇਹੀ ਅਰਦਾਸ ਹੁੰਦੀ ਹੈ। ਇਹ ਜਿਹੜਾ ਦੇਸ਼ ਨੇ, ਇਹ ਉਹ ਦੋਨੋਂ ਦੇਸ਼ ਨੇ ਜਿਹੜੇ ਜਿੱਥੇ ਸਤਿਗੁਰੂ ਨਾਨਕ ਪਾਤਸ਼ਾਹ ਨੇ ਆਪ ਚਰਨ ਪਾਏ ਨੇ।
ਜੀ।
ਚਾਹੇ ਲਹਿੰਦਾ ਪੰਜਾਬ ਹੋਵੇ, ਚਾਹੇ ਚੜ੍ਹਦਾ ਪੰਜਾਬ ਹੋਵੇ, ਚਾਹੇ ਲਾਹੌਰ ਹੋਵੇ, ਜਿੱਥੇ ਮਰਜ਼ੀ ਹੋਵੇ, ਨਨਕਾਣਾ ਸਾਹਿਬ ਹੋਵੇ, ਪੰਜਾਬ ਦੇ ਜਿਹੜੀ ਜਗ੍ਹਾ ਹੋਵੇ, ਜਿਹੜੀ ਭਾਰਤ ਵਿੱਚ ਵਸਦੀ ਹੈ, ਸਤਿਗੁਰੂ ਨਾਨਕ ਪਾਤਸ਼ਾਹ ਨੇ ਆਪ ਚਰਨ ਪਾਏ ਨੇ, ਆਪ ਇੱਥੇ ਸੰਗਤਾਂ ਨੂੰ ਉਤਾਰਿਆ ਹੈ। ਇਹ ਪਾਵਨ ਪਵਿੱਤਰ ਜਿਹੜੀ ਜਗ੍ਹਾ ਹੈ, ਅਸੀਂ ਤਾਂ ਅਰਦਾਸ ਕਰਦੇ ਹਾਂ ਸਤਿਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨ, ਆਪਣੀ ਪਾਵਨ ਪਵਿੱਤਰ ਇਸ ਸਾਰੀ ਜਗ੍ਹਾ ਉੱਪਰ ਸ਼ਾਂਤੀ ਬਰਕਰਾਰ ਕਰਨ, ਜੋ ਵੀ ਇਹ ਹਾਲਾਤ ਚੱਲ ਰਹੇ ਨੇ ਜਲਦੀ ਜਲਦੀ ਇਹਨੂੰ ਠੀਕ ਕਰਨ। ਜਿਹੜਾ ਆਪਸੀ ਪਿਆਰ ਹੈ, ਦੇਖੋ ਕੋਈ ਵੀ ਕੌਮ ਜਿਹੜੀ ਹੈ ਮਾੜੀ ਨਹੀਂ ਹੁੰਦੀ, ਕੋਈ ਸ਼ਰਾਰਤੀ ਕੋਈ ਅਨਸਰ ਹੋ ਸਕਦੇ ਆ ਵਿੱਚ ਕੌਮ 'ਚ, ਪਰ ਆਪਾਂ ਸਾਰੀ ਕੌਮ ਨੂੰ ਕਦੀ ਮਾੜਾ ਨਹੀਂ ਕਹਿ ਸਕਦੇ। ਕੌਮਾਂ ਸਾਰੀਆਂ ਚੰਗੀਆਂ ਨੇ, ਕੌਮਾਂ ਸਾਰੀਆਂ ਆਪਣੇ, ਕੋਈ ਖੁਦਾ ਨੂੰ ਯਾਦ ਕਰਦਾ ਹੈ, ਕੋਈ ਰਾਮ ਨੂੰ ਯਾਦ ਕਰਦਾ ਹੈ, ਕੋਈ ਵਾਹਿਗੁਰੂ ਨੂੰ ਯਾਦ ਕਰਦਾ ਹੈ। ਸਾਰੀਆਂ ਕੌਮਾਂ ਆਪਣੇ ਖੁਦਾ ਨੂੰ, ਰਾਮ ਨੂੰ ਯਾਦ ਕਰਦੀਆਂ ਨੇ। ਸੋ ਅਰਦਾਸ ਹੈ ਸਾਰੀਆਂ ਹੀ ਇਸ ਜਿਹੜੀ ਮਨੁੱਖਤਾ ਹੈ, ਇਸ ਉੱਪਰ ਸਤਿਗੁਰੂ ਜੀ ਆਪਣੀ ਮਿਹਰ ਰੱਖੇ, ਸੋਝੀ ਹੋਵੇ, ਜਿਹੜਾ ਸਮਾਂ ਹੈ ਇਹ ਜਲਦੀ ਜਲਦੀ ਬਦਲ ਜੇ, ਸ਼ਾਂਤੀ ਹੋਵੇ ਤੇ ਇਹ ਸਮਰੱਥਾ ਹੋਵੇ ਹੋਰ ਦੇਸ਼ਾਂ ਦੀ। ਗੁਰ ਕਿਰਪਾ ਕਰਨ। ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ। ਅਰਦਾਸ ਹੈ ਜਿੰਨੀ ਵੀ ਸੰਗਤ ਐਸ ਮੀਡੀਆ ਰਾਹੀਂ ਆਪ ਜੀ ਜੋ ਭਰਾਓ, ਮੀਡੀਆ ਦੇ ਭਰਾਓ, ਤੁਹਾਡੇ ਰਾਹੀਂ ਇਸ ਸਥਾਨ ਦੇ ਦਰਸ਼ਨ ਕਰ ਰਹੇ ਨੇ, ਅਸੀਂ ਅਰਦਾਸ ਕਰਦੇ ਹਾਂ ਸਾਰਿਆਂ ਦੀ ਅਰਦਾਸ ਬੇਨਤੀ ਪੂਰੀ ਹੋਵੇ, ਉਹਨਾਂ ਦੀ ਹਾਜ਼ਰੀ ਲੱਗੇ, ਬਾਬਾ ਸ੍ਰੀ ਚੰਦ ਜੀ ਉਹਨਾਂ ਦੀਆਂ ਝੋਲੀਆਂ ਭਰਨ, ਉਹਨਾਂ ਨੂੰ ਖੁਸ਼ੀਆਂ ਦੇਣ, ਚੜ੍ਹਦੀ ਕਲਾ ਹੋਵੇ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।